ਨਾ ਫਿਰ ਜੇ ਤੂੰ ਕੋਈ ਗੱਲ ਨਹੀਂ ਕਰੀ, ਉਹ ਕਾਲਾ ਕਿਵੇਂ ਸੂਹਾਂ ਜਿਹੀਆਂ ਲੈਂਦਾ ਸੀ ਉਧਰ? ਮਾਂ ਤੇ ਭਾਂਡੇ ਰਕਾਨ ਨੇ, ਉਹ ਅੱਧੇ ਭਾਂਡੇ ਤਾਂ ਮੰਜੇ ਥੱਲੇ ਰੁਲੀ ਜਾਂਦੇ ਨੇ। ਨਾਲੇ ਆਹ ਸਮਾਰ ਕੇ ਧੋ ਦਿਆ ਕਰ ਭਾਂਡੇ, ਖੁੱਲਾ ਪਾਣੀ ਪਾ ਕੇ, ਅੱਧੀ ਸਾਬਣ ਖਵਾਈ ਜਾਂਦੀ ਐ। ਐ ਉਹਦੀ ਪੜ੍ਹਾਈ ਤੋਂ ਕੀ ਲੈਣਾ, ਤੂੰ ਸਿੱਧਾ ਹੋ ਕੇ ਆਪਦਾ ਕੰਮ ਕਰ।
ਹੁਣ ਤਾਂ ਮਾਂ ਵਧੀਆ ਬੱਦਲਵਾਈ ਜੀ ਕਰ ਲਈ ਰੱਬ ਨੇ, ਬੱਦਲ ਜੇ ਨਿਕਲ ਗਏ ਦੇਖ, ਇੰਨੀ ਮਾੜੀ ਮੋਟੀ ਗਰਮੀ ਤਾਂ ਨਾਲ ਰਹਿੰਦੀ ਹੀ ਆ।
ਚਲ ਆਹ ਤਾਂ ਰੱਬ ਨੇ ਵਧੀਆ ਕਰਤਾ ਮੀਂਹ ਪਾ ਕੇ, ਨਹੀਂ ਨਰਮਾ ਰਮਾਉਣਾ ਪੈਂਦਾ, ਡੈਡੀ ਆ ਕੇ ਲੜਦਾ ਵੀ ਰਮਾਇਆ ਨਹੀਂ।
ਆ ਗਿਆ ਵੀਰੇ?
ਹਾਂ ਭੈਣੇ ਆ ਗਏ।
ਪਾਣੀ ਲੱਗਿਆ ਵਾ?
ਲਿਆ ਭੈਣੇ।
ਲਿਆਉਣੀ।
ਬਾਹਲੀ ਗਰਮੀ ਅੱਜ ਤਾਂ।
ਸਹੀ ਗੱਲ ਹੈ ਵੀਰੇ, ਆ ਮੀਂਹ ਜਿਹਾ ਪੈ ਕੇ ਤਾਂ ਰੱਬ ਨੇ ਹੋਰ ਸੇਕ ਮਾਰਨ ਲਾਤਾ।
ਹੋਰ ਬਾਈ ਪੜਦਾ ਜੀ ਨਿਕਲਦੀ ਹੈ ਧਰਤੀ ਤੋਂ। ਹੋਰ ਭੈਣੇ, ਪੜ੍ਹਾਈ ਤਾਂ ਵਧੀਆ ਚੱਲੀ ਜਾਂਦੀ ਆ?
ਹਾਂ ਵੀਰੇ, ਪੜ੍ਹਾਈ ਤਾਂ ਵਧੀਆ ਚੱਲੀ ਜਾਂਦੀ ਹੈ।
ਚੱਲ ਇਹ ਤਾਂ ਵਧੀਆ ਗੱਲ ਆ ਭੈਣੇ, ਤੂੰ ਧਿਆਨ ਨਾਲ ਪੜ੍ਹਿਆ ਕਰ। ਨਾਲੇ ਨਾ ਇੱਕ ਸੁਪਨਾ ਹੈਗਾ ਮੇਰਾ ਵੀ ਮੈਂ ਤਾਂ ਨਹੀਂ ਪੜ੍ਹਿਆ, ਤੂੰ ਪੜ੍ਹ ਕੇ ਕੁਛ ਲੱਗ ਜਾਏ।
ਹਾਂ ਵੀਰੇ, ਉਹ ਤਾਂ ਗੱਲ ਤੁਹਾਡੀ ਸਹੀ ਹੈ। ਹੁਣ ਮੇਰੀਆਂ 12 ਤਾਂ ਪੂਰੀਆਂ ਹੋ ਗਈਆਂ, ਮੈਂ ਵੀ ਲਾਅ ਦਾ ਕੋਰਸ ਕਰੂੰਗੀ। ਮੇਰਾ ਵੀ ਸੁਪਨਾ ਵੀ ਮੈਂ ਵੀ ਵਕੀਲ ਬਣਾ।
ਫਿਰ ਤਾਂ ਵਧੀਆ ਗੱਲ ਆ ਭੈਣੇ ਜੇ ਤੂੰ ਵਕੀਲ ਲੱਗ ਗਈ, ਨਾਲੇ ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ ਪੈਣਗੀਆਂ ਵੀ ਮਾਂ ਤੋਂ ਬਿਨਾਂ ਜਵਾਕ ਬੇਕਾਰ ਨਿਕਲ ਗਏ।
ਹਾਂ ਵੀਰੇ, ਨਾਲੇ ਡੈਡੀ ਨੂੰ ਨਾ ਲੋਕ ਕਹਿਣਗੇ ਵੀ ਮਾਂ ਬਿਨਾਂ ਜਵਾਕਾਂ ਦੀ ਪਰਵਰਿਸ਼ ਨਹੀਂ ਕਰੀ।
ਨਾ ਤੂੰ ਬੇ ਮੁੰਡਿਆ ਇੱਥੇ ਆ ਕੇ ਬਹਿ ਗਿਆ, ਨਾਲੇ ਹਾਂ ਬੈਠੇ ਹੋ ਸਿਰ ਜੋੜੀ, ਉਹ ਪਸ਼ੂ ਧੁੱਪੇ ਮੱਚੀ ਜਾਂਦੇ ਨੇ।
ਕੋਈ ਗੱਲ ਨਹੀਂ ਮਾਂ, ਮੈਂ ਬੰਨ ਦਿੰਦਾ, ਹਜੇ ਮੈਂ ਆ ਕੇ ਹੀ ਬੈਠਾ ਸੀ ਖੇਤੋਂ, ਪਾਣੀ ਦੀ ਘੁੱਟ ਪੀਤੀ ਆ।
ਨਾ ਤੂੰ ਨਹੀਂ ਇੱਥੇ ਬੈਠੀ ਐ ਕਿਤਾਬਾਂ ਲਈ, ਕੰਮ ਕੌਣ ਕਰੂਗਾ? ਇੱਧਰ ਫੜਾ ਕਿਤਾਬ ਜੀ, ਇਧਰ ਨੀ ਤੂੰ ਜੱਜ ਲੱਗਦੀ, ਬਥੇਰੀਆਂ 12 ਕਰਾਤੀਆਂ ਤੇਰੀਆਂ।
ਨਹੀਂ ਮੰਮੀ, ਫਿਰ ਕੀ ਹੋ ਗਿਆ 12 ਹੋ ਗਈਆਂ ਤਾਂ, ਮੈਂ ਅੱਗੇ ਵੀ ਪੜੂੰਗੀ। ਮੇਰਾ ਸੁਪਨਾ ਹੈ ਮੈਂ ਵਕੀਲ ਬਣਨਾ ਹੈ।
ਵਕੀਲ ਨਾ ਕਿਤੇ ਤੂੰ, ਖੜੀ ਹੋ ਕੇ ਕੰਮ ਕਰ, ਮਗਰੋਂ ਮੈਨੂੰ ਲਾਂਭੇ ਦਵਾਈ ਜਾਵੇਂਗੀ, ਲੱਗਣਾ ਹੈ ਵਕੀਲ ਇਹਨੇ।
ਆਏ ਇੱਧਰ।
ਨਾ ਪਸ਼ੂ ਕਿਵੇਂ ਬੰਨੇ ਨੇ ਮੁੰਡੇ, ਆਗੜੇ ਦੁਗੜੇ ਐ ਬੰਨ, ਤੈਨੂੰ ਪਤਾ ਨਹੀਂ ਵੀ ਰੋਜ਼ ਕਿਵੇਂ ਬੰਨਦੇ ਆ? ਐਸ ਤਾਂ ਉਧਰਲੇ ਪਾਸੇ ਹੁੰਦੀ ਐ ਰੋਜ਼, ਕੋਈ ਕੰਮ ਨਹੀਂ ਸਿੱਧੇ ਮੂੰਹ ਕਰਕੇ ਦਿੰਦਾ।
ਕੋਈ ਗੱਲ ਨਹੀਂ ਮਾਂ, ਬੰਨ ਦਿੰਨਾ, ਮੈਨੂੰ ਧਿਆਨ 'ਚ ਨਹੀਂ ਰਹੀ ਗੱਲ।
ਐ ਕਾਹਨੂੰ ਧਿਆਨ ਰਹਿੰਦਾ ਤੇਰਾ? ਕਰਨਾ ਤਾਂ ਕੁਛ ਆ ਚੱਜ ਤਾਂ ਆਪ ਨੂੰ ਨਹੀਂ ਹੈਗਾ ਕਾਸੇ ਦਾ, ਮਗਰੋਂ ਮੈਨੂੰ ਮਾੜੀ ਕਹਾ ਦੇ ਵੀ ਮਤਰੇਈ ਮਾਂ ਨੇ ਕੁਛ ਸਿਖਾਇਆ ਹੀ ਨਹੀਂ। ਬੰਨਦੇ ਹੁਣ ਜਿਵੇਂ ਬੰਨੀ ਜਾਂਦੀ ਏ।
ਚੱਲ ਕੋਈ ਗੱਲ ਨਹੀਂ ਮਾਂ।
ਲੈ ਸੁਖਬੀਰ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਮੁੰਡੇ ਨੇ ਜੀਜੂ ਲਾ ਲਿਆ ਕਿ ਨਾ। ਹੈਲੋ, ਸੁਖਬੀਰ ਬੋਲਦੀ ਐ? ਸਤਿ ਸ੍ਰੀ ਅਕਾਲ, ਹੋਰ ਕਿਵੇਂ ਐ? ਮੈਂ ਤਾਂ ਲੋਟ ਆ, ਮੈਂ ਤਾਂ ਐਂ ਕਹਿੰਦੀ ਸੀ ਫਤਿਹ ਨੇ ਜੀ ਲਾ ਰੱਖਿਆ ਹੈ? ਅੱਛਾ, ਚੌੜ ਤਾਂ ਇਹ ਐਂ ਕਰਦਾ ਹੈ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਕੋਈ ਨਹੀਂ ਮੈਂ ਕਾਲੇ ਨੂੰ ਭੇਜੂੰਗੀ, ਫਿਰ ਇੱਕ ਅੱਧੇ ਦਿਨ ਚ ਲੈ ਜੂਗਾ ਆ ਕੇ। ਹੋਰ ਇਹਦਾ ਕੰਮ ਪਿਆ ਛੁੱਟੀਆਂ ਦਾ ਕਰਨ ਵਾਲਾ, ਨਾਲ ਤਾਂ ਕੰਮ ਕਰ ਲੂਗਾ। ਇੱਥੇ ਆਖਿਆ ਸੀ ਮੈਂ ਕਿਹਾ ਵੀ ਲੈ ਜਾ ਬਸ, ਤਾਂ ਉੱਥੇ ਮੈਂ ਤੇਰੀ ਮਾਮੀ ਕਰਾ ਦੂਗੀ। ਚੱਲ ਕੋਈ ਨਹੀਂ, ਫਿਰ ਮੈਂ ਤੋਰੂੰਗੀ ਚੰਗਾ ਕਾਲੇ ਨੂੰ। ਲੈ ਦੇਖਾਂ ਟਿਉਂਗਰੀ ਜੀ ਨੂੰ ਜਾ ਕੇ, ਕਿਤੇ ਫੇਰ ਦੁਬਾਰੇ ਕਿਤਾਬ ਚੱਕ ਕੇ ਬਹਿ ਗਈ ਹੋਵੇ।
ਨਹੀਂ, ਆ ਕੀ ਕਰੀ ਜਾਨੀ ਐ ਤੂੰ?
ਕੁਛ ਨਹੀਂ ਮੰਮੀ ਜੀ, ਉਹ ਤਾਂ ਮੈਂ ਕਾਲੇ ਵੀਰੇ ਨੂੰ ਲੱਸੀ ਬਣਾ ਕੇ ਦਿੰਦੀ ਸੀ।
ਲੱਸੀ ਵੀ ਰੋਟੀ ਨਾਲ ਹੀ ਪੀਊਗਾ, ਰੋਟੀ ਕੌਣ ਬਣਾਊਗਾ? ਪਹਿਲਾਂ ਰੋਟੀ ਬਣਾ, ਵਿਹਲੇ ਕੰਮਾਂ ਨੂੰ ਚਿਮਟ ਜੂਗੀ ਤੜਕੀ।
ਕੋਈ ਨਹੀਂ ਮੰਮੀ ਜੀ, ਪਹਿਲਾਂ ਮੈਂ ਰੋਟੀ ਬਣਾ ਦਿੰਦੀ ਹਾਂ।
ਆਹੋ ਬਣਾ ਚੱਲ, ਬਥੇਰਾ ਦੁਪਹਿਰਾ ਚੜ ਰਿਹਾ।
ਅਰਸ਼ ਮੈਂ ਮੈਨੂੰ ਲੱਗਦਾ ਰੋਟੀ ਬਣਾਉਣ ਲੱਗ ਗਈ। ਅਰਸ਼ ਭੈਣੇ, ਤੂੰ ਰੋਟੀ ਬਣਾਈ ਜਾਂਦੀ ਆ, ਮੰਮੀ ਨੇ ਬਣਾਈ ਨਹੀਂ ਸੀ ਹਜੇ।
ਵੀਰੇ, ਮੈਂ ਲੱਸੀ ਬਣਾਉਣ ਲੱਗ ਗਈ, ਮੰਮੀ ਕਹਿੰਦੀ ਪਹਿਲਾਂ ਰੋਟੀ ਬਣਾ ਦੇ, ਫਿਰ ਮੈਂ ਰੋਟੀ ਲੱਗ ਗਈ ਪਹਿਲਾਂ।
ਲੈ ਭੈਣੇ, ਤੂੰ ਪਹਿਲਾਂ ਪੜ੍ਹ ਤਾਂ ਲੈਂਦੀ, ਮੈਨੂੰ ਕਿਹੜਾ ਹਜੇ ਇੰਨੀ ਭੁੱਖ ਸੀ, ਠਹਿਰ ਕੇ ਖਾ ਲੈਂਦਾ ਰੋਟੀ ਤਾਂ।
ਨਾ ਵੀਰੇ, ਤੁਹਾਨੂੰ ਭੁੱਖ ਲੱਗੀ ਹੋਣੀ ਹੈ, ਖੇਤੋਂ ਆਏ ਹੋ, ਨਾਲੇ ਇੰਨੀ ਗਰਮੀ ਹੈ, ਘੁੱਟ ਲੱਸੀ ਦੀ ਪੀ ਲਿਓ ਰੋਟੀ ਨਾਲ।
ਕੋਈ ਗੱਲ ਨਹੀਂ ਭੈਣੇ, ਰੋਟੀ ਤਾਂ ਮੈਂ ਖਾ ਲੈਂਦਾ। ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ, ਜਦੋਂ ਮਾਂ ਤੈਨੂੰ ਕੰਮ ਨੂੰ ਕਹਿੰਦੀ ਹੁੰਦੀ ਆ, ਗੁੱਸਾ ਨਾ ਕਰਿਆ ਕਰ, ਆਪਣੇ ਚੰਗੇ ਵਾਸਤੇ ਹੀ ਕਹਿੰਦੀ ਆ।
ਵੀਰੇ, ਮੈਨੂੰ ਭਾਵੇਂ ਕੁਛ ਮਰਜ਼ੀ ਕਹੀ ਜਾ ਮੰਮੀ, ਉਦੋਂ ਗੁੱਸਾ ਨਹੀਂ ਆਉਂਦਾ। ਗੁੱਸਾ ਮੈਨੂੰ ਉਦੋਂ ਆਉਂਦਾ ਜਦੋਂ ਤੈਨੂੰ ਨਿੱਕੀ ਨਿੱਕੀ ਗੱਲ ਤੇ ਲੜਦੀ ਹੈ।
ਐਂ ਤਾਂ ਭੈਣੇ ਉਹਦਾ ਸੁਭਾਅ ਹੀ ਆ ਬੋਲਣ ਦਾ, ਮਨ 'ਚ ਕੁਛ ਨਹੀਂ। ਚੱਲ ਮੈਂ ਮਾਂ ਕੋਲੇ ਬਹਿਣਾ, ਰੋਟੀ ਲੈ ਆਈ।
ਠੀਕ ਹੈ ਵੀਰੇ।
ਮੇਰੀ ਗੱਲ ਸੁਣ ਮੁੰਡਿਆ।
ਹਾਂ ਮਾਂ।
ਇੱਕ ਅੱਧੇ ਦਿਨ ਚ ਫਤਿਹ ਨੂੰ ਲਈ, ਮੈਂ ਗੱਲ ਕਰਤੀ ਤੇਰੀ ਮਾਮੀ ਨਾਲ, ਛੁੱਟੀਆਂ ਲਵੇ ਲੱਗਣ ਵਾਲੀਆਂ ਹੋ ਰਹੀਆਂ ਨੇ, ਉਹ ਕੰਮ ਨਿਬੇੜ ਲੂ ਆਪਦਾ ਸਕੂਲ ਦਾ।
ਕੋਈ ਗੱਲ ਨਹੀਂ, ਲੈ ਆਉਂਗਾ ਮਾਂ ਮੈਂ। ਨਾਲੇ ਮੈਨੂੰ ਵੀ ਮਾਮੀ ਨੇ ਕਈ ਵਾਰੀ ਕਿਹਾ ਫੋਨ ਤੇ ਕਿ ਕਾਲੇ ਤੂੰ ਆਉਂਦਾ ਹੀ ਨਹੀਂ ਮਿਲਣਾ, ਨਾਲੇ ਮੈਂ ਬਹਾਨੇ ਨਾਲ ਮਿਲ ਆਊਂ। ਮੇਰੇ ਤਾਂ ਨਾਨਾ ਨਾਨੀ ਵੀ ਵਾਲਾ ਕਰਦੇ ਆ, ਕਹਿੰਦੇ ਤੂੰ ਕਦੇ ਨਹੀਂ ਗੇੜਾ ਮਾਰਿਆ, ਸਾਰਾ ਦਿਨ ਕੰਮਾਂ 'ਚ ਹੀ ਉਲਝਿਆ ਰਹਿਣਾ।
ਕੰਮਾਂ ਨੂੰ ਕਰਦਾ ਹੈ ਕਮਾਈ, ਇੱਥੇ ਜਿਲ ਜਿਲ ਨਾ ਕਰੀ ਜਾਈ, ਨਾਲੇ ਨਾਲੇ ਖੇਤ ਦਾ ਕੰਮ ਨਿਬੇੜ ਦੇ ਆਪਦਾ ਇੱਕ ਅੱਧੇ ਦਿਨ ਚ, ਪਰਸੋਂ ਨੂੰ ਮੁੰਡੇ ਨੂੰ ਲਿਆ ਜਾ ਕੇ।
ਕੋਈ ਨਾ ਮੈਂ ਬਾਣ ਬੱਤ ਆ ਜਾਣ ਦੇ, ਮੈਂ ਸੀਲਰ ਲਾ ਕੇ ਜਾਊਂਗਾ, ਫਿਰ ਫਤਿਹ ਨੂੰ ਲੈ ਆਊਂ।
ਚੱਲ ਕੋਈ ਨਾ, ਖਾ ਲੈ ਟੁਕਰੀ ਬੁਰਕੀ, ਬੋਲ ਮਾਰ ਦੇਣੀ। ਅੱਛਾ, ਆ ਰੋਟੀ ਲੈ ਕੇ ਆ ਮੁੰਡੇ ਵਾਸਤੇ, ਉੱਥੇ ਉਹ ਜਲ ਜਲ ਕਰੀ ਜਾਂਦੀ। ਮੈਨੂੰ ਤਾਂ ਤਪਾ ਰੱਖਿਆ ਤੁਸੀਂ ਨੇ, ਦੋਨੇ ਇੱਕੋ ਜਿਹੇ ਹੋ ਗਏ।
ਧੁੱਪੇ ਟਿਕ ਜਾ ਕਰ ਪੁੱਤ ਓਏ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਆ?
ਹਾਂ ਵਧੀਆ।
ਧੁੱਪੇ ਟਿਕ ਜਾ ਕਰ।
ਕੋਈ ਨੀ ਡੈਡੀ, ਬਸ ਥੋੜਾ ਹੀ ਕੰਮ ਰਹਿ ਗਿਆ ਸੀਗਾ।
ਮਾਂ ਕਿੱਥੇ ਪੁੱਤ ਤੇਰੀ?
ਡੈਡੀ ਇੱਥੇ ਸੀ ਅੰਦਰ ਹੀ।
ਅੰਦਰ ਹੈ ਕਿ ਮੈਂ ਖੜਦੀ ਨਹੀਂ ਹੁੰਦੀ ਤਾਂ ਬਾਗੀ ਹੋਣੀ ਸੀਬੋ ਵਰਗੀ ਰਵੇ। ਆਪਣਾ ਤਾਂ ਮੀਂਹ ਵਧੀਆ ਪੈ ਗਿਆ।
ਆ ਲਓ ਪਾਣੀ ਡੈਡੀ। ਹੋਰ ਵਧੀਆ ਦਰਸ਼ਨ ਹੋ ਗਏ ਗੁਰੂ ਘਰ ਦੇ?
ਬਾਹਲਾ ਇਕੱਠ ਦੀ ਪੁੱਤ ਓਏ, ਜੇ ਮੈਨੂੰ ਪਤਾ ਮੈਂ ਤੁਹਾਨੂੰ ਨਾਲ ਲੈਣਾ। ਗੱਲ ਕਰ, ਗਰਮੀ ਬਾਹਲੀ ਪੈਂਦੀ ਆ, ਗਰਮੀ ਨੇ ਬਹੁਤ ਦੁਖੀ ਕਰਿਆ। ਪਤਾ ਮੀਂਹ ਬਹੁਤ ਵਧੀਆ ਪੈ ਗਿਆ। ਆ ਹੁਣ ਜੀਰੀ ਲਾਉਣ ਲੱਗ ਜਾਓ, ਕਹਦੇ ਕਾਲੇ ਨੂੰ ਬਾਣ ਬੂਣ ਬਾਰਾਂ ਦੇ।
ਹਾਂ ਡੈਡੀ, ਵਾਹਣ ਤਾਂ ਵਾਹਤਾ ਸੀ ਵੀਰੇ ਨੇ ਮੀਂਹ ਤੋਂ ਪਹਿਲਾਂ ਹੀ, ਵੱਟਾਂ ਘੜਨ ਵਾਲੀਆਂ ਰਹਿ ਗਈਆਂ ਬਸ।
ਬੱਟਾਂ ਦਾ ਘੜ ਦਾਂਗੇ ਪੁੱਤ, ਹੁਣ ਇਕੱਲੇ ਨੂੰ ਵੀ ਭੇਜ ਕੇ ਬਿਮਾਰ ਹੋ ਜੂਗਾ।
ਮੈਂ ਲੱਗ ਜੂਗਾ ਨਾਲ ਜਾਂ ਬੰਦਾ ਰੱਖ ਲਾਂਗੇ, ਕੋਈ ਗੱਲ ਨਹੀਂ।
ਹਾਂ ਡੈਡੀ, ਉਹ ਤਾਂ ਗੱਲ ਠੀਕ ਹੈ, ਅਤੇ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਮੇਰੀਆਂ 12 ਕਲਾਸਾਂ ਤਾਂ ਪੂਰੀਆਂ ਹੋ ਗਈਆਂ ਅਤੇ ਮੈਂ ਵਕੀਲ ਬਣਨਾ ਸੀ, ਲੋਅ ਦੀ ਡਿਗਰੀ ਕਰੂੰਗੀ, ਤੁਸੀਂ ਮੇਰਾ ਦਾਖਲਾ ਭਰਾ ਆਉਂਦੇ।
ਕੋਈ ਨਹੀਂ ਪੁੱਤ, ਜਿੰਨਾ ਮਰਜ਼ੀ ਪੜ੍ਹ, ਕੋਈ ਗੱਲ ਨਹੀਂ। ਬਾਅਦ ਚੱਲਦੇ ਆਪਾਂ, ਤੇਰੀ ਮਾਂ ਨੂੰ ਆ ਜਾਣ ਦੇ, ਉਦੋਂ ਪੈਸੇ ਫੜ, ਚੱਲ ਚੱਲੀਏ।
ਚਲੋ ਠੀਕ ਹੈ ਡੈਡੀ, ਤੁਸੀਂ ਰੈਸਟ ਕਰੋ, ਮੈਂ ਚਾਹ ਬਣਾ ਲਿਆਵਾਂ ਤੁਹਾਡੇ ਵਾਸਤੇ।
ਲੈ ਪੁੱਤ, ਕਾੜੀ ਜੀ ਬਣਾ ਲੈ ਚੰਗਾ।
ਠੀਕ ਹੈ।
ਸਰਜਾ ਦੁਖੀ ਹੁੰਦਾ ਮੇਰਾ। ਬੱਲੇ ਬੱਲੇ ਬੱਲੇ।
ਲਾ ਗਏ ਤੁਸੀਂ?
ਮੈਂ ਤਾਂ ਆ ਗਿਆ, ਤੂੰ ਖੜ ਜਾ ਕਰ ਘਰੇ, ਜਵਾਕ ਇਕੱਲੇ ਹੁੰਦੇ ਨੇ।
ਕੱਪੜੇ ਕੁੱਪੜੇ ਚੱਕ ਲਿਆ ਸਾਰੇ ਕਿ ਉੱਥੇ ਛੱਡਿਆ ਆ?
ਕੱਪੜੇ ਚੱਕ ਲੈ, ਤੂੰ ਘਰੇ ਕਿਉਂ ਨਹੀਂ ਖੜਦੀ ਮਾਂ?
ਮੈਂ ਤਾਂ ਹੁਣੀ ਗਈ ਸੀ ਉਧਰ ਖੜੀ ਖੜੀ।
ਸੀਬੂ ਨਹੀਂ ਸਮਝਦੀ, ਦੱਸੋ ਠੀਕ ਹੈ ਨੀ ਸੀਬੂ ਹੁਣ ਸਟੂਆ ਟੁੱਟ ਗਿਆ ਇਹਦਾ।
ਕਿੱਥੇ ਲੋਟ ਹੈ ਵਿਚਾਰੀ, ਉਸੇ ਦਾ ਪਤਾ ਲੈਣ ਗਈ ਸੀ।
ਉਹ ਤਾਂ ਕਹਿੰਦੇ ਕੁੜੀ ਦੇ ਵੀ ਗਈ ਹੈ।
ਚਾਹ ਚੂ ਕਰਤੀ ਕਿ ਨਰਸ ਨੇ?
ਚਾਹ ਕਰਦੀ ਅਰਸ਼।
ਅੱਛਾ, ਤੈਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹਜੇ ਆ ਕੇ ਬੈਠਾ, ਹੁਣੀ ਆਇਆ ਸੀ।
ਕੁੜੀ ਨੇ ਪਾਣੀ ਪੂਣੀ ਫੜਾਤਾ ਕਿ ਨਾ? ਹੁਣ ਤਾਂ ਜਮੀ ਨਹੀਂ ਔੜਦੀ ਬਿਨਾਂ ਕਹੇ ਗੱਲ ਕੋਈ।
ਉਹੀ ਨਾ ਸਾਰਾ ਦਿਨ ਤੂੰ ਜਵਾਕਾਂ ਮਗਰ ਪਈ ਰਿਹਾ ਕਰ, ਜਿਹੇ ਜਿਹੇ ਜਵਾਕ ਆਪਣੇ ਨੇ ਕਿਸੇ ਦੇ ਨਹੀਂ ਹੈਗੇ, ਕਲਯੁੱਗ ਚੱਲ ਰਿਹਾ।
ਤੈਨੂੰ ਬੜਾ ਪਤਾ ਹੈ, ਤੂੰ ਤਾਂ ਸਾਰਾ ਦਿਨ ਬਾਹਰ ਤੁਰਿਆ ਫਿਰਦਾ ਹੈ। ਮੈਨੂੰ ਪਤਾ ਜਿਵੇਂ ਮੈਂ ਕੱਟਦੀ ਆ ਉਹਨਾਂ ਨਾਲ, ਦੋ ਇੱਕੋ ਜਿਹੇ ਹੋ ਰਹੇ ਨੇ।
ਆ ਲਓ ਡੈਡੀ ਚਾਹ।
ਲਿਆ ਪੁੱਤ।
ਅਤੇ ਡੈਡੀ, ਚਾਹ ਪੀ ਕੇ ਆਪਾਂ ਚੱਲੀਏ?
ਹਾਂ ਚੱਲ ਪੁੱਤ, ਹੋ ਜਾ ਪੁੱਤ ਤਿਆਰ।
ਨਾ ਹੁਣ ਕਿੱਧਰ ਚੱਕ ਲਿਆ ਟੌਰ ਦੋਨੇ ਪਿਓ ਧੀ ਨੇ? 10 ਦਿਨਾਂ ਮਗਰੋਂ ਤਾਂ ਪਹਿਲਾਂ ਆ ਕੇ ਬੜੇ।
ਟੌਰ ਕਿੱਧਰ ਚੱਕਣਾ, ਦਾਖਲਾ ਭਰ ਕਣਾ ਜਵਾਖੜੀ ਦਾ।
ਕੋਈ ਲੋੜ ਨਹੀਂ ਦਾਖਲਾ ਦੁਖ ਲੈਂਦੀ, ਬਥੇਰਾ 12 ਪੜ੍ਹ ਲਈ, ਮਗਰ ਉੱਥੇ ਮਾਂ ਨੂੰ ਮਾੜੀ ਕਹੀ ਜਾਂਦੀਆਂ ਨੇ ਬੁੜੀਆਂ ਵੀ ਕੰਮ ਨਹੀਂ ਸਿਖਾਈ, ਕੰਮ ਸਿੱਖ ਲੈਣ ਦੇ ਕੋਈ ਚੁੱਲ੍ਹੇ ਦਾ ਉਹਨੂੰ। ਚੁੱਪ ਕਰਕੇ ਲਾ ਕੇ ਮੁੰਡੇ ਨਾਲ ਖੇਤ ਦਾ ਕੰਮ ਕਰਾ ਲੈ, ਜੀਰੀ ਲਾਉਣੀ ਹੈ, ਕਿਧਰੇ ਨਹੀਂ ਉਹ ਡੀਸੀ ਲੱਗਦੀ ਹੈਗੀ।
ਪਹਿਲਾਂ ਉਹ ਨਹੀਂ ਪੜਿਆ ਨਲਾਇਕ, ਇਹ ਤਾਂ ਪੜ੍ਹਦਾ ਦੋ ਅੱਖਰ ਜੇ ਪੜ੍ਹਦੀ ਐ, ਕੋਈ ਚੱਜ ਦਾ ਮਿਲ ਜੂ ਮੂਰੇ।
ਚੱਲ ਮੇਰੀ ਕਿਹੜਾ ਮੰਨਣੀ ਹੈ ਤੂੰ, ਮਗਰੋਂ ਆਈ ਜਾਇਆ ਕਰਨਗੇ ਲਾਂਬੇ, ਫਿਰ ਝੋਲਾ ਲੈ ਕੇ ਤੇਰੇ ਕੋਲ ਹੀ ਆਇਆ ਕਰੂਗੀ, ਫਿਰ ਜਿਹਦੀ ਅੱਖਾਂ ਦੁਖੀਆਂ ਆਪੇ ਪੱਟੀਆਂ ਬੰਨੀ।
ਕੋਈ ਨਹੀਂ, ਕੋਈ ਨਹੀਂ, ਬੰਨ ਲੂੰਗਾ।
ਮੈਨੂੰ ਕੀ ਹੈ।
ਲੈ ਕੰਮਾਂ ਨੂੰ ਤਾਂ ਪਹਿਰਾ ਚੜ ਗਿਆ, ਪਤਾ ਨਹੀਂ ਕਿੱਦੇ ਕੰਮਾਂ ਤੋਂ ਖਹਿੜਾ ਛੁੱਟੂਗਾ। ਜੇ ਮੁੰਡੇ ਦਾ ਰਿਸ਼ਤਾ ਹੋ ਜਾਂਦਾ ਵਧੀਆ ਸੀ ਵਿਚਾਰੇ ਦਾ। ਮੈਂ ਤਾਂ ਇੱਕ ਦੋ ਜਣਿਆਂ ਨੂੰ ਕਿਹਾ ਵੀ ਆ, ਕੋਈ ਨਹੀਂ ਉਹ ਕਰਦਾਗਾ। ਜੈਲੋ ਨੇ ਕਿਹਾ ਸੀਗਾ ਉਹ ਉੱਥੇ ਡੇਰੇ 'ਚ ਬਾਬਾ ਗਾ, ਉਹਦੇ ਕੋਲੇ ਜਾ ਕੇ ਆਉਂਗੀ, ਕਿਤੇ ਮੁੰਡੇ ਦੇ ਸੰਜੋਗ ਨਾ ਬੰਨ ਰੱਖੇ ਹੋਣ, ਜਿਹੜਾ ਸਾਕ ਹੀ ਨਹੀਂ ਹੁੰਦਾ ਮੁੰਡੇ ਨੂੰ।
ਲੈ, ਰੱਬ ਜੀ ਨੇ ਵੀ ਅੱਗ ਲਾ ਰੱਖੀ ਹੈ ਜਮਾ। ਉਧਰੋਂ ਮਾਂ ਵੀ ਕੰਮਾਂ ਨੂੰ ਦੁਪਹਿਰੇ ਚੜਾ ਲੈਂਦੀ ਹੈਗੀ, ਹੁਣ ਸਿਖਰ ਦੁਪਹਿਰੇ ਸੰਭਰੀ ਜਾਂਦੀ ਹੈਗੀ। ਵੀ ਸੁਨੇਹਾ ਕੰਮ ਕਰ ਲਿਆ ਕਰ। ਉਹ ਮਾਂ ਦਮ ਦੁਮ ਲੈ ਲਿਆ ਕਰ, ਗਰਮੀ ਦੇਖ ਲੈ ਕਿੰਨੀ ਹੋ ਰਹੀ ਹੈਗੀ।
ਕੋਈ ਨਾ ਪੁੱਤ, ਕੰਮ ਤਾਂ ਕਰਨੀ ਆ ਹੁਣ।
ਕੰਮ ਤਾਂ ਕਰਨੇ ਮਾਂ, ਬੜੇ ਸੁਨੇਹਾ ਕਰ ਲਿਆ ਕਰ ਕੰਮ।
ਤੇਰੇ ਸਾਹਮਣੇ ਉਹਦਾ ਬਥੇਰਾ ਸੁਨੇਹਾ ਉੱਠਦੀ ਆ, ਪਤਾ ਨਹੀਂ ਇੱਕ ਵੇਲਾ ਹੋ ਜਾਂਦਾ ਮੈਨੂੰ ਤਾਂ।
ਆਇਆ ਪਾਣੀ ਦਾ ਗਲਾਸ ਲਿਆ ਕੇ ਦੇ ਮਾਂ ਮੈਨੂੰ।
ਚੱਲ ਪੁੱਤ, ਤੂੰ ਵੀ ਥੱਕਿਆ ਆਇਆਂਗਾ, ਲੈ ਪੁੱਤ ਪਾਣੀ ਪੀ ਲੈ।
ਇੱਕ ਮਿੰਟ ਰੁਕ ਜਾ, ਮੈਂ ਮੰਜਾ ਡਾਦਾ ਮੈਂ ਲਿਆ ਮਾਂ।
ਪੁੱਤ, ਕਿੰਨਾ ਕੁ ਰਹਿ ਗਿਆ ਨਰਮਾ ਗੁੱਡਣ ਵਾਲਾ ਆਪਣਾ?
ਮਾਂ, ਹਜੇ ਸਾਰੀ ਪਿਆ ਗੁੱਡਣ ਵਾਲਾ, ਇਹਦਾ ਅੱਧਾ ਕਿੱਲਾ ਗੁੱਡਾਗਾ ਮੈਂ ਟਿੱਬੇ ਜਿਹੇ ਵਾਲਾ। ਇੱਕ ਮਾਂ ਗਰਮੀ ਵਾਲੀ ਆ, ਕੰਮ ਨਿਬੜਦੀ ਨਹੀਂ ਹੈਗਾ। ਤੇ ਮੱਖਣ ਨੂੰ ਪੁੱਛਿਆਗਾ ਮੈਂ, ਮੈਂ ਕਿਹਾ ਤੂੰ ਤੇ ਮੇਰੇ ਨਾਲ ਗੜਵਾ ਦੀ, ਮੈਂ ਤੇਰੇ ਨਾਲ ਗੜਵਾ ਦੂੰਗਾ।
ਪੁੱਤ, ਫਿਰ ਮੱਖਣ ਕੀ ਕਹਿੰਦਾ ਤੈਨੂੰ?
ਮਾਂ, ਮੱਖਣ ਕਹਿੰਦਾ 2 ਦਿਨ ਟਾਈਮ ਨਹੀਂ ਹੈਗਾ ਮੇਰੇ ਕੋਲੇ, ਕਹਿੰਦਾ ਫਿਰ ਗੜਵਾ ਦੂੰਗਾ। ਕਹਿੰਦਾ ਕੱਲ ਨੂੰ ਸੁਖਮਨੀ ਸਾਹਿਬ ਦਾ ਪਾਠ ਆ ਮੇਰੇ ਘਰੇ।
ਪੁੱਤ, ਕੀ ਪਤਾ ਰੱਬ ਮੀਂਹ ਪਾ ਦੇ, ਇੰਨੀ ਗਰਮੀ ਕਰ ਰੱਖੀ ਆ।
ਹੋਰ ਮਾਂ, ਜੇ ਰੱਬ ਮੀਂਹ ਪਾ ਦੇ, ਵਧੀਆ ਠੰਡ ਜੀ ਹੋ ਜੂ, ਨਾਲੇ ਕੰਮ ਕਰਨਾ ਸੌਖਾ ਹੋ ਜੂਗਾ।
ਲੈ ਪੁੱਤ, ਗਲਾਸ ਫੜਾ ਦੇ, ਤੂੰ ਆਰਾਮ ਕਰ ਲੈ 10 ਮਿੰਟ।
ਠੀਕ ਆ ਮਾਂ, ਤੂੰ ਵੀ ਆਰਾਮ ਕਰ ਲਿਆ ਕਰ, ਬਹਿ ਜਾ ਕਰ ਗਰਮੀ ਟਿੱਕ ਕੇ।
ਕੋਈ ਨਾ ਪੁੱਤ, ਮੈਂ ਥੋੜਾ ਸੁੰਬਰ ਨਾਲ ਸੁੰਬਰਦਾ।
ਤੇ ਡੈਡੀ ਖੇਤ ਗਏ ਹੋਏ ਆ, ਐਂ ਕਹਿ ਕੇ ਗਏ ਸੀਗੇ ਵੀ ਕੱਲ੍ਹ ਨੂੰ ਤੇਰਾ ਐਡਮਿਸ਼ਨ ਕਰਾ ਕੇ ਆਊਂਗਾ। ਮੈਂ ਪਹਿਲਾਂ ਆਪਦੇ ਸਰਟੀਫਿਕੇਟ ਹੀ ਭਾਲ ਕੇ ਧਰ ਲਾਂ।
ਹਾਂ, ਕੀ ਫਰੋਲਾ ਫਰਾਲੀ ਕਰੀ ਜਾਂਦੀ ਨੇ ਇੱਥੇ ਬੈੱਡ ਦੀ?
ਮੰਮੀ, ਡੈਡੀ ਕਹਿ ਕੇ ਗਏ ਸੀ ਵੀ ਕੱਲ੍ਹ ਨੂੰ ਤੇਰਾ ਐਡਮਿਸ਼ਨ ਕਰਾ ਕੇ ਆਊਂਗਾ, ਉਹ ਮੈਂ ਸਰਟੀਫਿਕੇਟ ਭਾਲਦੀ ਸੀਗੀ।
ਡੈਡੀ ਤਾਂ ਕੁਝ ਹੋਰ ਕਹੂ ਤੇਰਾ। ਚੁੱਪ ਕਰਕੇ ਕੰਮ ਸਿੱਖ ਲੈ ਕੋਈ, ਉਹ ਮਸ਼ੀਨ ਡਾ ਕੇ ਕੱਪੜੇ ਸਿਉਣ ਸਿੱਖ ਲੈ। ਉਹ ਤਾਂ ਮੈਂ ਤਾਂ ਨਹੀਂ ਬੋਲੀ, ਤੇਰਾ ਪਿਓ ਬੈਠਾ ਤੀ। ਨਾਲੇ ਇਸ ਘਰ 'ਚ ਉਹੀ ਹੋਊ ਜੋ ਮੈਂ ਚਾਹੂੰਗੀ, ਠੀਕ ਹੈ? ਜੰਮਣ ਵਾਲੀ ਤਾਂ ਤੁਹਾਡੀ ਮਰ ਗਈ, ਮੇਰੇ ਗਲ ਪੈ ਗਏ ਸਿਆਪੇ।
ਲੈ ਫਿਰ ਕੀ ਹੋ ਗਿਆ ਮੰਮੀ, ਜੇ ਸਾਨੂੰ ਜੰਮਣ ਵਾਲੀ ਮਰ ਗਈ ਤਾਂ ਤੁਸੀਂ ਵੀ ਤਾਂ ਸਾਡੇ ਮਾਂ ਹੀ ਹੋ।
ਕਿਹੜੀ ਮਾਂ? ਨਾਲੇ ਕੋਈ ਮਾਂ ਮੂੰਹ ਨਹੀਂ ਮੈਂ ਹੈਗਾ, ਮੇਰਾ ਜਵਾਕ ਜਿਉਂਦਾ ਰਹੇ ਫਤਿਹ।
ਪਰ ਮੰਮੀ ਜੀ, ਅਸੀਂ ਤਾਂ ਹਮੇਸ਼ਾ ਤੁਹਾਨੂੰ ਆਪਦੀ ਮਾਂ ਹੀ ਸਮਝਿਆ, ਇੱਕ ਮਾਂ ਖੋ ਕੇ ਅਸੀਂ ਆਪਦੀ ਦੂਜੀ ਮਾਂ ਪਾਈ ਹੈ।
ਜੇ ਹਾਂ ਗੱਲ ਆ ਨਾ, ਚੁੱਪ ਕਰਕੇ ਬਹਿ ਜਾ, ਕਿਤਾਬਾਂ ਦੀਆਂ ਆਪਦੀਆਂ ਬੰਦ ਕਰ ਦੇ। ਨਾਲੇ ਤੇਰੇ ਪਿਓ ਲਵੇ ਸਾਹ ਨਾ ਕੱਢਦੀ ਇਸ ਗੱਲ ਦਾ, ਕਿਤੇ ਹੋਰ ਕਲੇਸ਼ ਪਵਾ ਦੇਂਗੀ।
ਪਰ ਮੰਮੀ ਜੀ, ਮੇਰਾ ਵੀ ਸੁਪਨਾ ਹੈ ਵੀ ਮੈਂ ਪੜ੍ਹ ਲਿਖ ਕੇ ਵਕੀਲ ਬਣਾ। ਜੇ ਮੈਂ ਪੜ੍ਹ ਲਿਖ ਕੇ ਵਕੀਲ ਬਣ ਗਈ ਤਾਂ ਤੁਹਾਡਾ ਵੀ ਨਾਮ ਓਨਾ ਹੀ ਰੋਸ਼ਨ ਹੋਊਗਾ।
ਨਾ ਨਾ, ਲੋੜ ਨਹੀਂ ਮੈਨੂੰ ਤਾਂ ਹਜੇ ਨਾ ਨਾਮ ਰੋਸ਼ਨ ਦੀ। ਚੁੱਪ ਕਰਕੇ ਕੋਈ ਕੰਮ ਹੋਰ ਸਿੱਖ ਲੈ, ਹੋਰ ਕੰਮ ਬਥੇਰੇ ਨੇ।
ਚਲੋ ਠੀਕ ਆ ਮੰਮੀ, ਜਿਵੇਂ ਤੁਸੀਂ ਕਹਿੰਦੇ ਉਵੇਂ ਹੀ ਕਰ ਲੂੰਗੀ ਮੈਂ।
ਆਹੋ, ਚੱਲ ਠੀਕ ਹੈ। ਨਾਲੇ ਦੁਪਹਿਰਾ ਚੜਿਆ ਪਿਆ, 1:30 ਵੱਜਿਆ ਪਿਆ, ਚਾਹ ਦੀ ਘੁੱਟ ਕਰ ਲੈ ਜਾ ਕੇ। ਕਿੱਥੋਂ ਜੰਮ ਕੇ ਸਿੱਟ ਗਈ ਮੇਰਾ ਦਿਮਾਗ ਖਾਣ ਨੂੰ। ਵਧੀਆ ਆਪਦੇ ਕੱਲਾ ਜਵਾਕ ਤੀ ਸ਼ੌਂਕ ਨਾਲ ਪਾਲਦੀ, ਇਹੀ ਦਿਮਾਗ ਖਰਾਬ ਕਰੀ ਰੱਖਦੇ ਨੇ।
ਲੈ ਚਾਹ ਤਾਂ ਧਰਤੀ, 10 ਮਿੰਟ ਪੱਖੇ ਥੱਲੇ ਹਵਾ ਲੈਣੀ, ਉਹਨੇ ਉਬਲ ਜੂਗੀ।
ਤੂੰ ਕਿਵੇਂ ਅਰਸ਼ ਬੈਠੀ ਆਂ ਅੱਜ, ਸੁੱਤੀ ਨਹੀਂ ਦੁਪਹਿਰੇ ਭੈਣੇ?
ਹਾਂ ਵੀਰੇ।
ਕੀ ਹੋਇਆ ਅਰਸ਼, ਐਂ ਉਦਾਸ ਜੀ ਹੋਈ ਬੈਠੀ ਆ?
ਕੁਛ ਨਹੀਂ ਵੀਰੇ, ਮੈਂ ਤਾਂ ਠੀਕ ਹਾਂ, ਪਰ ਮੈਨੂੰ ਮੰਮੀ ਦੀ ਅੱਜ ਬਾਹਲੀ ਯਾਦ ਆਈ ਜਾਂਦੀ ਹੈ।
ਜਦੋਂ ਕੁਛ ਹੋਇਆ ਨਹੀਂ ਅਰਸ਼, ਫਿਰ ਮੰਮੀ ਦੀ ਯਾਦ ਕਾਹਤੋਂ ਆਈ ਜਾਂਦੀ ਆ? ਕੋਈ ਗੱਲ ਤਾਂ ਹੋਈ ਹੋਣੀ, ਤੂੰ ਦੱਸਦੀ ਨਹੀਂ।
ਗੱਲ ਤਾਂ ਕੋਈ ਨਹੀਂ ਵੀਰੇ, ਪਰ ਮੈਂ ਤਾਂ ਐਂ ਸੋਚਦੀ ਸੀ ਕਿ ਜੇ ਅੱਜ ਆਪਣੀ ਮਾਂ ਹੁੰਦੀ ਨਾ, ਆਪਾਂ ਨੂੰ ਵਧੀਆ ਪੜ੍ਹਾਉਂਦੀ ਲਿਖਾਉਂਦੀ, ਆਪਣੇ ਦੋਵਾਂ ਦੇ ਸੁਪਨੇ ਪੂਰੇ ਹੁੰਦੇ, ਦੋਵਾਂ ਦਾ ਸੁਪਨਾ ਨਾ ਟੁੱਟਦਾ ਕੋਈ ਵੀ।
ਹੁਣ ਸੁਪਨੇ ਟੁੱਟਣ ਨੂੰ ਕੀ ਹੋ ਗਿਆ ਭੈਣੇ? ਹੁਣ ਤੈਨੂੰ ਕਿਹੜਾ ਕੋਈ ਰੋਕਦਾ ਪੜਨ ਤੋਂ? ਮੈਂ ਤਾਂ ਆਪ ਕਹਿਣਾ ਵੀ ਤੂੰ ਪੜ੍ਹ ਕੇ ਕੁਛ ਲੱਗੇ।
ਨਾ ਵੀਰੇ, ਮੈਂ ਨਹੀਂ ਪੜ੍ਹਨਾ ਹੁਣ ਅੱਗੇ।
ਪੜ੍ਹਨਾ ਨਹੀਂ ਭੈਣੇ? ਕਿਉਂ, ਕੀ ਗੱਲ ਹੋ ਗਈ, ਕਾਹਤੋਂ ਨਹੀਂ ਪੜ੍ਹਨਾ?
ਵੀਰੇ, ਕੀ ਕਰਨਾ ਪੜ੍ਹ ਕੇ, ਮੈਂ ਤਾਂ ਕੋਈ ਘਰ ਦਾ ਕੰਮ ਸਿੱਖ ਲੂੰਗੀ ਆਪਦਾ, ਨਾਲੇ ਕੀ ਪਤਾ ਨੌਕਰੀ ਦਾ ਮਿਲੇ ਨਾ ਮਿਲੇ, ਜੇ ਕੋਈ ਕੰਮ ਸਿੱਖ ਗਈ ਆਪਦੇ ਚਾਰ ਪੈਸੇ ਤਾਂ ਕਮਾ ਲੂੰਗੀ। ਨਾਲੇ ਮਾਂ ਸਹੀ ਕਹਿੰਦੀ ਆਪਣੀ, ਬਾਹਰ ਜਾਣ ਦਾ ਜ਼ਮਾਨਾ ਨਹੀਂ ਅੱਜ ਕੱਲ੍ਹ।
ਉਹ ਤਾਂ ਫਿਰ ਤੇਰੀ ਮਰਜ਼ੀ ਹੈ ਭੈਣੇ, ਮੈਂ ਤਾਂ ਤੇਰੀ ਖੁਸ਼ੀ ਲਈ ਕਹਿੰਦਾ ਸੀ ਵੀ ਤੇਰਾ ਸੁਪਨਾ ਸੀ ਵਕੀਲ ਬਣਨ ਦਾ, ਚੱਲ ਤੇਰਾ ਸਾਥ ਦੇ ਰਿਹਾ ਸੀ, ਬਾਕੀ ਤੇਰੀ ਮਰਜ਼ੀ ਹੈ ਜਿਵੇਂ ਤੈਨੂੰ ਵਧੀਆ ਲੱਗਦਾ।
ਵਧੀਆ ਤੇ ਵੀਰੇ ਮੈਨੂੰ ਹੁਣ ਆਹੀ ਲੱਗਦਾ ਵੀ ਮੈਂ ਘਰ ਦੇ ਕੰਮ ਸਿੱਖ ਲਾਂ। ਚੱਲ ਵੀਰੇ, ਤੁਸੀਂ ਬੈਠੋ, ਮੈਂ ਚਾਹ ਧਰ ਰੱਖੀ ਹੈ, ਦੁੱਧ ਪਾ ਲਿਆਵਾਂ।
ਲੈ ਆ ਭੈਣੇ। ਕਮਾਲ ਹੋ ਗਈ, ਐ ਕੀ ਹੋ ਗਿਆ ਅਰਸ਼ ਨੂੰ? ਕੱਲ ਤਾਂ ਕਹੀ ਜਾਂਦੀ ਸੀ ਵੀਰੇ ਮੇਰਾ ਸੁਪਨਾ ਮੈਂ ਪੜ੍ਹ ਕੇ ਵਕੀਲ ਬਣਨਾ।
ਲੈ ਰੱਬ ਨੇ ਵਧੀਆ ਠੰਡ ਜੀ ਕਰ ਲਈ, ਜਾਈਏ ਕਰਾਂ ਤੇਰੀ ਕੰਮ ਨਿਬੜੂਗਾ, ਐਂ ਤਾਂ ਕਿੱਥੇ ਨਿਬੜਦਾ। ਚੱਲ ਠੀਕ ਆ ਮਾਂ, ਜਾਨਾ ਫਿਰ ਮੈਂ ਤਾਂ।
ਬੇ ਪੁੱਤ, ਦੁਪਹਿਰੀ ਚੱਲ ਪਿਆ, ਠੰਡ ਤਾਂ ਹੋ ਜਾਣ ਦੇ ਮਾੜੀ ਮੋਟੀ।
ਹੁਣ ਤਾਂ ਮਾਂ ਵਧੀਆ ਬੱਦਲਵਾਈ ਜੀ ਕਰ ਲਈ ਰੱਬ ਨੇ, ਬੱਦਲ ਜੇ ਨਿਕਲ ਕੇ ਦੇਖ, ਇੰਨੀ ਮਾੜੀ ਮੋਟੀ ਗਰਮੀ ਤਾਂ ਨਾ ਰਹਿੰਦੀ ਹੀ ਆ।
ਲੈ ਪੁੱਤ, ਲੱਗਦਾ ਤੂੰ ਮੱਖਣ ਨੂੰ ਪੁੱਛਿਆ ਸੀਗਾ, ਤੂੰ ਅੱਜ ਦਾ ਦਿਨ ਦਮ ਲੈ ਲੈ, ਰਲ ਮਿਲ ਕੇ ਨਰਮਾ ਗੁੱਡ ਲੀਆਂ ਦੋਨੇ ਜਾਣੇ।
ਦਮ ਨੂੰ ਕੀ ਆ ਮਾਂ, ਹੁਣ ਤਾਂ ਠੰਡ ਹੋਈ ਹੈਗੀ, ਨਾਲੇ ਜਿੰਨਾ ਗੁੱਡੂਗਾ ਉਨੀ ਫਾਇਦਾ ਹੋਊਗਾ, ਨਾਲੇ ਘਰੇ ਮਿੱਠਾ ਕਿਹੜਾ ਮਾਂ ਵਧੂਗਾ ਮੈਂ, ਨਾਲੇ ਚਾਰ ਕਣੀਆਂ ਪੈ ਗਈਆਂ ਬੀੜ ਬਣ ਜੂਗਾ, ਦੇਸਾਂ ਦੇ ਕੱਖ ਹੋ ਜਾਣਗੇ ਮਾਂ, ਦਿਹਾੜੀਆਂ ਨਾਲ ਵੀ ਨਹੀਂ ਮਰਨੇ ਬਾਅਦ ਚ।
ਠੀਕ ਆ ਪੁੱਤ, ਆਉਂਦਾ ਹੋਇਆ ਦੁਕਾਨ ਤੋਂ ਮੂੰਗੀ ਦਾਲ ਲਿਆਈ।
ਹਾਂ ਮੈਂ ਲੈ ਆਉਂਗਾ, ਇਹਦਾ ਖੇਤ ਕੱਚਾ ਜਿਹਾ ਕੱਦੂ ਖੜਾ ਸੀਗਾ, ਜੇ ਉਹ ਹੋਇਆ ਉਹ ਲੈ ਆਉਂਗਾ, ਜੇ ਨਾ ਤੋੜਾਇਆ ਕਿਸੇ ਨੇ। ਨਹੀਂ ਲੈ ਆਊਂ।
ਉਹ ਲਿਆਈ ਪੁੱਤ, ਚੱਲ ਮਿਰਚਾਂ ਤਾਂ ਆਪਣੇ ਘਰੇ ਹੈਗੀਆਂ, ਮਿਰਚਾਂ ਜੀਆਂ ਪਾ ਕੇ ਕਰ ਲਾਂਗੇ।
ਠੀਕ ਆ ਮਾਂ, ਚਲੋ।
ਲੈ ਕਿਵੇਂ ਪਏ ਨੇ ਦੋਨੇ ਭੈਣ ਭਾਈ, ਹਜੇ ਨੀਂਦ ਪੂਰੀ ਹੋਈ ਨਹੀਂ ਤੁਹਾਡੀ, ਦਿਨ ਛੇਪਣ ਤੇ ਆ ਗਿਆ। ਤੂੰ ਖੜੀ ਹੋ ਵੀਰ, ਕੰਮ ਲੱਗ ਕੋਈ ਖੜੀ ਹੋ ਕੇ। ਬੇ ਮੁੰਡਿਆ, ਬੇ ਕਾਲੇ, ਖੜਾ ਹੋ ਤੂੰ ਵੀ, ਕਿ ਤੈਨੂੰ ਮੈਂ ਅੱਡ ਕਹਾਂ ਕੋਈ ਲੈਦਾ ਮੈਕ ਲਿਆ ਕੇ ਬੋਲਾਂ।
ਹਾਂ ਵਾ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਸੀ, ਤੈਨੂੰ ਨਹੀਂ ਪਤਾ ਹੁਣ 4 ਵਜੇ ਪਏ ਨੇ, ਪਸ਼ੂ ਤੜਾਈ ਜਾਂਦੇ ਨੇ, ਖੜਾ ਹੋ ਕੇ ਨੀਰਾ ਪਾ, ਸੰਨੀ ਕਰਦੇ ਪਸ਼ੂਆਂ ਨੂੰ ਜਾ ਕੇ ਉਧਰ।
ਅੱਛਾ ਮੈਂ ਇੰਨਾ ਟਾਈਮ ਹੋ ਗਿਆ, ਮੈਂ ਤਾਂ ਆਖਿਆ ਤੂੰ ਚਾਹ ਕਰਕੇ ਠਾਏਂਗੀ, ਹਜੇ ਟਾਈਮ ਨਹੀਂ ਹੋਇਆ।
ਆਹੋ, ਤੈਨੂੰ ਕਾਹਨੂੰ ਪਤਾ ਲੱਗਦਾ ਟਾਈਮ ਦਾ, ਚਾਹ ਚੂ ਬਾਅਦ ਚ ਪੀ, ਪਹਿਲਾਂ ਮੈਸਾਂ ਬੰਨ ਕੇ ਉਧਰ ਤੜਾਈ ਜਾਂਦੀਆਂ ਨੇ।
ਬੰਨਿਆ ਨਾ ਮੈਂ ਪਹਿਲਾਂ।
ਲੈ ਤੜਕੇ ਦੇ ਇਹਨਾਂ ਦਾ ਪਿਓ ਨਿਕਲਿਆ ਖੇਤ ਨਾ, ਉਹ ਮੁੜ ਕੇ ਬੌੜਿਆ ਘਰ ਨੂੰ, ਦੇਖਦੀ ਆ ਜਾ ਕੇ ਕਿਤੇ ਮੁੰਡਾ ਜਾ ਉਰਾਂ ਪਰਾਂ ਬੰਨਦੇ ਮੈਸਾਂ ਜੀਆਂ।
ਨੀਰਾ ਤਾਂ ਬਾਅਦ ਚ ਹੀ ਪਾਊਂ, ਪਹਿਲਾਂ ਗੋਹਾ ਜਿਹਾ ਹਟਾਵਾਂ, ਫੇਰ ਮਾਂ ਲੜੀ ਜਾਊਗੀ ਵੀ ਪਸ਼ੂ ਸਾਰੇ ਲਤੜੀ ਜਾਂਦੇ ਆ ਫੋਸ।
ਗੱਲ ਸੁਣ ਮੁੰਡੇ ਮੇਰੀ, ਆ ਚੱਕ ਚੱਕ ਫੋਸ ਇੱਥੇ ਹੀ ਇਕੱਠਾ ਕਰੀਏ ਨਾ, ਉਹ ਰੇੜੀ ਕਰ ਬੇਲੀ, ਉਹ ਚੋਂ ਲੱਕੜਾਂ ਲਾ ਕੇ ਨਾ ਇਹਨੂੰ ਨੇਈ ਚ ਲੈ ਕੇ ਜਾ, ਗੋਹੇ ਨੂੰ ਪਾ ਕੇ ਸਾਰੇ ਨੂੰ, ਸੰਨੀ ਬਾਅਦ ਚ ਕਰਦੀ ਆ ਕੇ।
ਚੰਗਾ ਮੈਂ ਲੈ ਜਾਨਾ।
ਇਹ ਤਾਂ ਮੈਂ ਪਾ ਆਉਣਾ ਮੈਂ। ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦਾ ਸੀ।
ਹਾਂ ਦੱਸ, ਹੁਣ ਕੀ ਗੱਲ ਕਹਿੰਦਾ ਤੀ, ਦੱਸ।
ਮਾਰਚ ਨੇ ਤੈਨੂੰ ਕੋਈ ਗੱਲ ਨਹੀਂ ਦੱਸੀ ਕੀ ਹੋ ਰਿਹਾ ਉਹਨੂੰ? ਕੱਲ ਤਾਂ ਮੈਨੂੰ ਕਹਿੰਦੀ ਸੀ ਵੀਰੇ ਮੈਂ ਪੜ੍ਹ ਕੇ ਵਕੀਲ ਬਣਨਾ, ਤੇ ਅੱਜ ਮੈਨੂੰ ਜਵਾਬ ਦੇ ਗਈ, ਕਹਿੰਦੀ ਮੈਂ ਤਾਂ ਪੜ੍ਹਨਾ ਹੀ ਨਹੀਂ ਹੈਗਾ।
ਤੈਂ ਉਹਦੀ ਪੜ੍ਹਾਈ ਤੋਂ ਕੀ ਲੈਣਾ? ਤੂੰ ਸਿੱਧਾ ਹੋ ਕੇ ਆਪਦਾ ਕੰਮ ਕਰ।
ਮਾਂ ਮੈਂ ਲੈਣਾ ਕਿਉਂ ਨਹੀਂ ਉਹਦੀ ਪੜ੍ਹਾਈ ਤੋਂ ਕੁਛ? ਮੈਂ ਉਹਦਾ ਵੱਡਾ ਭਰਾ, ਮੇਰਾ ਹੱਕ ਬਣਦਾ ਵੀ ਉਹਦਾ ਕੀ ਸੁਪਨਾ ਹੈਗਾ।
ਕੋਈ ਸੁਪਨੇ ਸਾਫਨੇ ਨਹੀਂ ਹੈਗੇ। ਕੁੜੀਆਂ ਕਤਰੀਆਂ ਤਾਂ ਘਰ ਦੇ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਨੇ। ਇਹ ਤਾਂ ਆਪਾਂ ਨੂੰ ਲੱਗਦਾ ਗਾਹਾਂ ਜਾ ਕੇ ਲੱਗੂ ਪਤਾ, ਖਬਰਾਂ ਕਿਹੇ ਜਿਹੇ ਨਾਲ ਹੱਥ ਜੁੜਨਗੇ।
ਮਾਂ ਮੈਂ ਵੀ ਐਂ ਸੋਚਦਾ ਸੀ, ਜੇ ਪੜ੍ਹ ਲਿਖ ਕੇ ਪੈਰਾਂ ਸਿਰ ਹੋ ਜਾਂਦੀ, ਗਾਹਾਂ ਵੀ ਵਧੀਆ ਟਿਕਾਣਾ ਮਿਲ ਜਾਂਦਾ ਵਿਚਾਰੀ ਨੂੰ।
ਅੱਛਾ, ਹੁਣ ਤੈਨੂੰ ਬਾਹਲਾ ਪਤਾ ਹੈ ਵੀ ਕਿਹੋ ਜਿਹਾ ਟਿਕਾਣਾ ਮਿਲੂ ਜੇ ਨਾ ਮਿਲੂਗਾ। ਅਸੀਂ ਬੈਠੇ ਆ ਮੂਹਰੇ ਆਪੀ ਕਰਨ ਵਾਲੇ, ਤੂੰ ਬਾਹਲੀ ਚੌਧਰਦਾਰੀ ਨਾ ਕਰਿਆ ਕਰ। ਆਇਆ ਵੱਡਾ ਮੱਤ ਦੇ ਨਾਲ, ਚੁੱਪ ਕਰਕੇ ਰੇੜੀ ਭਰ ਕੇ ਗੋਹੇ ਦੀ ਲਾਹਿਆ।
ਮੈਂ ਤਾਂ ਮਾਂ ਵੈਸੀ ਗੱਲ ਕਰੀ ਸੀ ਤੁਹਾਡੇ ਨਾਲ, ਬਾਕੀ ਤੁਹਾਡੀ ਮਰਜ਼ੀ ਆ।
ਚੱਲ ਕੋਈ ਨਹੀਂ, ਫਿਰ ਜਦ ਤੈਨੂੰ ਪਤਾ ਨਹੀਂ ਫਿਰ ਗੱਲਾਂ ਕਾਸ ਨੂੰ ਕਰਦਾ ਹੁੰਦਾ? ਜਾ ਕੇ ਉਹ ਕੁੜੀ ਜੀ ਨੂੰ ਪੁੱਛਦੀ ਆ, ਕਿਤੇ ਉਸੇ ਨੇ ਕੋਈ ਭਕਾਈ ਮਾਰਤੀ ਹੋਵੇ ਮੁੰਡੇ ਜੇ ਕੋਲੇ। ਕੁੜੀ ਮੇਰੀ ਗੱਲ ਸੁਣਾ, ਸਬਜ਼ੀ ਜੀ ਬਾਅਦ ਚ ਚੀਰੀ।
ਹਾਂਜੀ ਮੰਮੀ, ਕੀ ਹੋਇਆ?
ਹੋਣਾ ਕੀ ਸੀ, ਤੂੰ ਕਿਸੇ ਗੱਲ ਦੀ ਉਹ ਕਾਲੇ ਕੋਲੇ ਤਾਂ ਨਹੀਂ ਭਕਾਈ ਮਾਰੀ?
ਨਾ, ਮੈਂ ਤਾਂ ਕੋਈ ਗੱਲ ਨਹੀਂ ਕਰੀ, ਨਾਲੇ ਤੁਸੀਂ ਕਿਹੜੀ ਗੱਲ ਕਹਿਣੇ ਹੋ?
ਨਾ ਫਿਰ ਜੇ ਤੂੰ ਕੋਈ ਗੱਲ ਨਹੀਂ ਕਰੀ, ਉਹ ਕਾਲਾ ਕਿਵੇਂ ਸੂਹਾਂ ਜਿਹੀਆਂ ਲੈਂਦਾ ਤੀ ਉਧਰ?
ਕਾਹਦੀਆਂ ਸੂਹਾਂ ਮੰਮੀ?
ਉਹ ਮੇਰੇ ਕੰਨਾਂ ਥਾਣੀ ਗੱਲਾਂ ਕੱਢੀ ਜਾਂਦਾ ਹੈ, ਗਾਹਾਂ ਅਰਸ਼ ਪੜਦੀ ਨਹੀਂ ਪੜਦੀ ਨਹੀਂ, ਕਿਤੇ ਤੈਂ ਤਾਂ ਨਹੀਂ ਕੋਈ ਭਕਾਈ ਮਾਰਤੀ ਉਹਦੇ ਕੋਲੇ?
ਹਾਂ ਮੰਮੀ, ਕਾਲਾ ਵੀਰ ਉਹ ਤਾਂ ਮੈਨੂੰ ਪੁੱਛਦਾ ਸੀਗਾ ਵੀ ਤੂੰ ਪੜ੍ਹੇਂਗੀ ਅੱਗੇ, ਤਾਂ ਮੈਂ ਉਹਨੂੰ ਜਵਾਬ ਦੇਤਾ ਸੀਗਾ, ਵੀਰੇ ਮੈਂ ਨਹੀਂ ਪੜ੍ਹਦੀ ਗੀ ਹੁਣ।
ਚੱਲ ਚੰਗਾ, ਚੀਰ ਲੈ ਸਬਜ਼ੀ, ਕਿਤੇ ਕੋਈ ਹੋਰ ਭਕਾਈ ਮਾਰ ਦੇ। ਲੈ ਮਹਾਰਾਣੀ ਪਰਾਂਦਾ ਗੁੰਦੀ ਜਾਂਦੀ ਐ, ਇੱਧਰ ਫੜਾ ਸੀਸਾ। ਖੜੀ ਹੋ ਕੇ ਭਾਂਡੇ ਮਾਂਜ, ਢੇਰ ਲੱਗਿਆ ਪਿਆ।
ਕੋਈ ਨੀ ਮੰਮੀ, ਧੋ ਦਿੰਦੀ ਆ ਮੈਂ ਭਾਂਡੇ।
ਆਹੋ, ਖੜੀ ਹੋ ਕੇ ਭਾਂਡੇ ਮਾਂਜਣ ਨਾਲੇ ਚੁੰਨੀ ਲਿਆ ਕਰ ਸਿਰ ਤੇ, ਮਟਿਆਰ ਹੋ ਰਹੀਆਂ ਹੁਣ, ਨਿਆਣੀ ਨਹੀਂ ਹੈਗੀ। ਆ ਜਾ ਉਧਰ ਮਾਂਜ ਭਾਂਡੇ।
ਤੜਕੇ ਦੀ ਸਾਰੇ ਕੰਮ ਕਰੀ ਜਾਂਦੀ ਸੀ ਮੈਂ, ਮੰਮੀ ਇੱਕ ਭਾਂਡੇ ਤਾਂ ਧੋ ਹੀ ਸਕਦੀ ਸੀ। ਐਵੇਂ ਨਹੀਂ ਆਪਦੀਆਂ ਮਾਵਾਂ ਨੂੰ ਰੋਂਦੇ। ਜੇ ਮੇਰੀ ਆਪਦੀ ਮਾਂ ਹੁੰਦੀ, ਨਾ ਮੈਨੂੰ ਪੜ੍ਹਨੋਂ ਹਟਾਉਂਦੀ, ਨਾ ਮੈਨੂੰ ਸਿਰ ਵਾਹੁਣ ਤੋਂ ਹਟਾਉਂਦੀ, ਨਾ ਮੈਨੂੰ ਸਾਰਾ ਦਿਨ ਕੰਮ ਲਾਉਂਦੀ। ਮਾਂ ਤਾਂ ਮਾਂ ਹੀ ਹੁੰਦੀ ਆ।
ਮਾਂਜ ਤੇ ਭਾਂਡੇ ਰਕਾਨ ਨੇ, ਉਹ ਅੱਧੇ ਭਾਂਡੇ ਤਾਂ ਮੰਜੇ ਥੱਲੇ ਰੁਲੀ ਜਾਂਦੇ ਨੇ। ਨਾਲੇ ਆ ਸਮਾਰ ਕੇ ਧੋ ਦਿਆ ਕਰ ਭਾਂਡੇ, ਖੁੱਲਾ ਪਾਣੀ ਪਾ ਕੇ, ਅੱਧੀ ਸਾਬਣ ਖਵਾਈ ਜਾਂਦੀ ਐ।
ਕੋਈ ਗੱਲ ਨਹੀਂ ਮੰਮੀ, ਚੱਕ ਲਿਆਉਣੀ ਆ ਮੈਂ ਭਾਂਡੇ।
ਆਹੋ, ਮਾਂ ਦੇ ਚੱਕ ਕੇ ਸਾਰੇ, ਅੱਧ ਵਿਚਾਲਾ ਕਰ ਦਿੰਦੀ ਐ ਕੰਮ ਦਾ।
ਠੀਕ।